ਇਹ ਜੋ ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਇੱਕ ਇਨਸਾਨ ਜੋ ਕਿ ਪੰਜਾਬ ਪੁਲਿਸ ਦੀ ਵਰਦੀ ਦੇ ਨਾਲ ਦੀ ਪੈਂਟ ਪਾਈ ਹੈ ਅਤੇ ਪੰਜਾਬ ਪੁਲਿਸ ਦੀ ਵਰਦੀ ਦੇ ਨਾਲ ਦੀ ਪੱਗ ਬੰਨੀ ਹੈ, ਕਿੱਡੇ ਵਧੀਆ ਢੰਗ ਨਾਲ ਇੱਕ ਦੁਕਾਨ ਤੇ ਅਬੋਹਰ ਵਿਖੇ ਪੁੱਜਿਆ ਹੈ ਅਤੇ ਉਸ ਨਾਲ ਹਾਏ ਹੈਲੋ ਨਮਸਤੇ ਕਰਕੇ ਗੱਲਾਂ ਬਾਤਾਂ ਮਾਰ ਰਿਹਾ ਹੈ ਅਤੇ ਪੀਣ ਲਈ ਪਾਣੀ ਵੀ ਮੰਗਿਆ ਹੈ। ਦੁਕਾਨਦਾਰ ਨੇ ਦੱਸਿਆ ਕਿ ਇਹ ਪੰਜਾਬ ਪੁਲਿਸ ਦਾ ਕਰਮਚਾਰੀ ਲੱਗਦਾ ਹੈ। ਹਾਵ ਭਾਵ ਤੋਂ ਤੁਸੀਂ ਵੇਖੋ ਸੀਸੀਟੀਵੀ ਦੇ ਵਿੱਚ ਪੂਰੇ ਦਾ ਪੂਰਾ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਲੱਗਦਾ ਹੈ। ਉਸਨੇ ਰਿਸਪੈਕਟ ਕੀਤੀ ਅਤੇ ਇਸਨੇ ਉਸ ਤੋਂ 5000 ਰੁਪਇਆ ਨਗਦ ਮੰਗਿਆ ਤੇ ਕਿਹਾ ਵੀ ਕਿਸੇ ਨੂੰ ਮਦਦ ਦੀ ਲੋੜ ਹੈ ਉਹਦੇ ਯਾਰ ਦੋਸਤ ਨੂੰ, ਇਸ ਲਈ 5000 ਨਗਦ ਦੇ ਦਿਓ, ਮੈਂ ਤੁਹਾਨੂੰ ਪੇਟੀਐਮ ਕਰ ਦੇਣਾ ਹਾਂ। ਦੁਕਾਨਦਾਰ ਨੇ ਇਸ ਨੂੰ ਪੇਟੀਐਮ ਦਿੱਤਾ ਅਤੇ ਇਸ ਇਨਸਾਨ ਨੇ ਆਦੇ ਮੋਬਾਈਲ ਤੋਂ ਉਸ ਪੇਟੀਐਮ ਤੇ ਪੇਟੀਐਮ ਕਰਕੇ ਆਦੇ ਮੋਬਾਈਲ ਤੋਂ ਦੁਕਾਨਦਾਰ ਨੂੰ ਵਿਖਾਇਆ ਕਿ 5000 ਰੁਪਇਆ ਪੇਟੀਐਮ ਹੋ ਗਿਆ ਹੈ ਅਤੇ 5000 ਦੁਕਾਨਦਾਰ ਤੋਂ ਨਗਦ ਲੈ ਲਿਆ ਅਤੇ ਆਪਣੀ ਬੇਟੀ ਦੇ ਨਾਮ ਲੈ ਕੇ ਉਸ ਦਾ ਏਟੀਐਮ ਤੇ ਉਸ ਦਾ ਪੈਨ ਕਾਰਡ ਬਣਾਉਣ ਨੂੰ ਵੀ ਕਿਹਾ। ਜਦ ਦੁਕਾਨਦਾਰ ਨੇ ਕਿਹਾ ਕਿ ਉਹ ਬਣਾ ਦੇਵੇਗਾ ਤਾਂ ਇਸ ਨੇ ਕਿਸੇ ਨੂੰ ਫੋਨ ਕਰਕੇ ਕਿਹਾ ਵੀ ਇਸ ਦੁਕਾਨ ਤੇ ਆ ਜਾਓ, ਆਪਾਂ ਤੁਹਾਡਾ ਪੈਨ ਕਾਰਡ ਬਣਵਾਉਣਾ ਹੈ ਅਤੇ 5000 ਰੁਪਇਆ ਦੁਕਾਨਦਾਰ ਤੋਂ ਲੈ ਲਿਆ। ਜਦ ਦੁਕਾਨਦਾਰ ਨੇ ਕਿਹਾ ਵੀ ਮੈਨੂੰ ਪੈਸੇ ਨਹੀਂ ਆਏ ਤਾਂ ਉਸ ਨੇ ਕਿਹਾ, ਤੁਸੀਂ ਆਹ ਵੇਖੋ, ਮੈਂ ਤੁਹਾਨੂੰ ਕਰ ਦਿੱਤਾ ਹੈ, ਤੁਸੀਂ ਚੈੱਕ ਕਰੋ, ਮੈਂ ਬਾਹਰ ਖੜੇ ਆਦੇ ਦੋਸਤ ਨੂੰ 5000 ਰੁਪਇਆ ਦੇ ਕੇ ਆਇਆ, ਉਹਨਾਂ ਨੇ ਹਸਪੀਟਲ ਜਾਣਾ ਹੈ, ਐਮਰਜੈਂਸੀ ਹੈ। ਤਾਂ ਦੁਕਾਨਦਾਰ ਨੇ ਕਿਹਾ, ਕੋਈ ਗੱਲ ਨਹੀਂ, ਐਮਰਜੈਂਸੀ ਹੈ ਤਾਂ ਪੰਜਾਬ ਪੁਲਿਸ ਦਾ ਕਰਮਚਾਰੀ ਹੈ। ਪੰਜਾਬ ਪੁਲਿਸ ਦੇ ਕਰਮਚਾਰੀ ਹੋਣ ਦੇ ਨਾਤੇ ਉਸਨੇ ਪੰਜਾਬ ਪੁਲਿਸ ਦਾ ਨਾਮ ਲੈਣ ਤੇ ਇਤਬਾਰ ਕੀਤਾ ਅਤੇ ਦੇ ਦਿੱਤਾ। ਅਤੇ ਬਾਹਰ ਇਹ ਵਿਅਕਤੀ ਇੱਕ ਬਿਨਾਂ ਨੰਬਰ ਵਾਲੇ ਮੋਟਰਸਾਈਕਲ ਤੇ ਆਇਆ ਸੀ, ਜਿਸ ਨੂੰ ਭਜਾ ਕੇ ਲੈ ਗਿਆ। ਜਦ ਉਸਨੇ ਵੇਖਿਆ ਪਿੱਛੇ ਭੱਜ ਕੇ ਤਾਂ ਇਹ ਜੋ ਇਨਸਾਨ ਪੰਜਾਬ ਪੁਲਿਸ ਦੀ ਵਰਦੀ ਵਿੱਚ ਖੜਾ ਹੈ ਅਤੇ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਕਰਮਚਾਰੀ ਕਹਿੰਦਾ ਹੈ ਅਤੇ ਕਹਿੰਦਾ ਹੈ ਵੀ ਡਿਊਟੀ ਨਾਕੇ ਤੇ ਹੋਣ ਕਾਰਨ ਬਾਜ਼ਾਰ ਆਉਣਾ ਮੁਸ਼ਕਿਲ ਹੋ ਜਾਂਦਾ ਹੈ, ਅੱਜ ਕੋਈ ਐਮਰਜੈਂਸੀ ਹੋਣ ਦੇ ਕਾਰਨ ਬਾਜ਼ਾਰ ਪੁੱਜਿਆ ਹਾਂ ਅਤੇ ਪੰਜਾਬ ਪੁਲਿਸ ਦੇ ਨਾਮ ਤੇ ਦੁਕਾਨਦਾਰਾਂ ਨਾਲ ਠੱਗੀ ਮਾਰ ਰਿਹਾ ਹੈ। ਇਸ ਤੋਂ ਬਾਅਦ ਅਬੋਹਰ ਦੇ ਇਸ ਦੁਕਾਨਦਾਰ ਅਮੀਰ ਚੰਦ ਨੇ ਦੱਸਿਆ ਕਿ ਉਸਨੇ ਪੰਜਾਬ ਪੁਲਿਸ ਦਾ ਇਤਬਾਰ ਕੀਤਾ ਅਤੇ ਪੰਜਾਬ ਪੁਲਿਸ ਦਾ ਨਾਮ ਵਰਤਣ ਵਾਲੇ ਦਾ ਇਤਬਾਰ ਕੀਤਾ। ਜੇਕਰ ਉਸ ਦੀ ਦੁਕਾਨ ਤੇ ਸੀਸੀਟੀਵੀ ਨਾ ਲੱਗਿਆ ਹੁੰਦਾ ਤਾਂ ਇਸ ਸ਼ਖਸ ਦੀ ਫੋਟੋ ਤੇ ਵੀਡੀਓ ਨਹੀਂ ਆਣੀ ਸੀ। ਉਹਨੇ ਮੰਗ ਕੀਤੀ ਕਿ ਪੰਜਾਬ ਪੁਲਿਸ ਅਜਿਹੇ ਵਿਅਕਤੀਆਂ ਦੇ ਖਿਲਾਫ ਕੜੀ ਸਖਤ ਵਿਭਾਗੀਆ ਕਾਨੂੰਨੀ ਕਾਰਵਾਈ ਕਰੇ ਤਾਂ ਜੋ ਪੰਜਾਬ ਪੁਲਿਸ ਦਾ ਅਕਸ ਖਰਾਬ ਕਰਨ ਵਾਲੇ ਲੋਕਾਂ ਨੂੰ ਸਬਕ ਮਿਲ ਸਕੇ ਅਤੇ ਭੋਲੇ ਭਾਲੇ ਦੁਕਾਨਦਾਰ ਜੋ ਕਿ ਦਿਨ ਰਾਤ ਮਿਹਨਤ ਕਰਕੇ ਆਪਦੀ ਰੋਜੀ ਰੋਟੀ ਕਮਾਉਂਦੇ ਹਨ, ਉਹਨਾਂ ਤੋਂ ਪੰਜਾਬ ਪੁਲਿਸ ਦੇ ਨਾਮ ਤੇ ਠੱਗੀ ਮਾਰਨ ਵਾਲੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ ਅਤੇ ਉਹਨਾਂ ਨੂੰ ਇਨਸਾਫ ਮਿਲ ਸਕੇ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਇਹ 5000 ਰੁਪਈਆ ਦੁਕਾਨਦਾਰ ਤੋਂ ਨਗਦ ਫੜ ਰਿਹਾ ਹੈ ਅਤੇ ਉਸ ਨੂੰ ਆਪਣੇ ਮੋਬਾਈਲ ਤੋਂ ਹੋਇਆ ਏਟੀਐਮ ਵੀ ਵਿਖਾ ਰਿਹਾ ਹੈ ਅਤੇ ਕਿਵੇਂ ਇਹ ਜਾ ਰਿਹਾ ਹੈ। ਇਹ ਹੋਰ ਦੁਕਾਨਦਾਰ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇਹ ਬੰਦਾ ਕਰੀਬ ਮੇਰੇ ਕੋਲ 6:30 ਵਜੇ, 6:40 ਦੇ ਕਰੀਬ ਆਇਆ ਸੀ ਜੀ ਦੁਕਾਨ ਤੇ। ਮੈਂ ਸਟੂਡੀਓ ਤੇ ਬੈਠਾ ਸੀਗਾ, ਮੇਰੇ ਕੋਲ ਆਏ ਭਾਈ ਸਾਹਿਬ, ਪੰਜਾਬ ਪੁਲਿਸ ਦੀ ਇਹਨਾਂ ਨੇ ਵਰਦੀ ਪਾਈ ਹੋਈ ਸੀ। ਮੈਂ ਦੇਖਿਆ ਜੀ, ਮੈਂ ਕਿਹਾ ਕੋਈ ਮੁਲਾਜ਼ਮ ਆ ਗਿਆ। ਕਹਿੰਦਾ, ਭਾਈ ਸਾਹਿਬ, ਮੈਨੂੰ 5000 ਰੁਪਈਆ ਕੈਸ਼ ਚਾਹੀਦਾ ਹੈ ਆਪਣੇ, ਕਹਿੰਦਾ ਮੇਰੇ ਕਿਸੇ ਦੋਸਤ ਮੁਲਾਜ਼ਮ ਨੂੰ ਲੋੜ ਪੈ ਗਈ, ਉਹਨਾਂ ਦਾ ਬੇਟਾ ਸੀਰੀਅਸ ਹੈ ਤੇ ਉਹ ਬਾਹਰ ਰੋਡ ਤੇ ਖੜੇ ਆ, ਗੱਡੀ 'ਚ ਬੈਠੇ, ਪੀਜੀਆਈ ਲੈ ਕੇ ਜਾਣਾ ਬੱਚੇ ਨੂੰ, ਤੇ ਮੈਨੂੰ 5000 ਕੈਸ਼ ਦੀ ਲੋੜ ਹੈ ਤੇ ਮਿਲ ਜਾਏਗੀ? ਮੈਂ ਕਿਹਾ ਹਾਂਜੀ, ਮਿਲ ਜਾਏਗੀ, ਕੋਈ ਗੱਲ ਨਹੀਂ। ਕਹਿੰਦੇ ਤੁਸੀਂ ਮੈਨੂੰ ਦੱਸੋ ਨਾਲ ਕੀ ਖਰਚਾ ਲੱਗੇਗਾ ਤੁਹਾਡਾ? ਮੈਂ ਕਿਹਾ ਭਾਜੀ ਕੋਈ ਗੱਲ ਨਹੀਂ, ਐਮਰਜੈਂਸੀ ਹੈ ਤਾਂ ਤੁਸੀਂ 5000 ਕਰ ਦਿਓ, ਮੈਂ ਤੁਹਾਨੂੰ ਦੇ ਦੇਣਾ ਕੈਸ਼, ਕੋਈ ਗੱਲ ਨਹੀਂ। ਤੇ ਕਹਿੰਦੇ ਨਹੀਂ ਨਹੀਂ, ਕੋਈ ਗੱਲ ਨਹੀਂ, ਦੱਸੋ। ਮੈਂ ਕਿਹਾ ਨਹੀਂ ਭਾਜੀ, ਕੋਈ ਨਹੀਂ, ਵੀ ਚੱਲ ਐਮਰਜੈਂਸੀ ਹੈ ਤਾਂ ਨਹੀਂ ਲੈਂਦੇ, ਕੋਈ ਗੱਲ ਨਹੀਂ। ਹਾਲ ਚਾਲ ਪੁੱਛਣ ਲੱਗ ਗਏ, ਕਹਿੰਦੇ ਹੋਰ ਅਮੀਰ ਬਾਈ ਠੀਕ ਹੋ ਤੁਸੀਂ? ਕਹਿੰਦੇ ਅਸੀਂ ਬੜੀ ਦੇਰ ਹੋ ਗਈ ਦੁਕਾਨ ਤੇ ਨਹੀਂ ਆਏ, ਨਾਕੇ ਤੇ ਹੁੰਦੇ ਹਾਂ, ਸਾਡੇ ਕੋਲ ਟਾਈਮ ਹੀ ਨਹੀਂ ਲੱਗਦਾ, ਵੀ ਬਿਨਾਂ ਕੰਮ ਤੋਂ ਆਇਆ ਵੀ ਨਹੀਂ ਜਾਂਦਾ। ਮੈਂ ਸੋਚਾਂ 'ਚ ਪੈ ਗਿਆ, ਮੈਂ ਕਿਹਾ ਯਾਰ ਬੰਦਾ ਦੇਖਿਆ ਦੇਖਿਆ ਜਿਹਾ ਲੱਗਦਾ, ਪਰ ਮੈਂ ਪਛਾਣਿਆ ਨਹੀਂ। ਮੈਂ ਕਿਹਾ ਚੱਲ ਕੋਈ ਨਾ, ਮੁਲਾਜ਼ਮ ਹੈਗਾ, ਮੈਂ ਕਿਹਾ ਵੀ ਨਹੀਂ ਵੀ ਤੁਸੀਂ ਕੌਣ ਹੋ ਜਾਂ ਕਿੱਦਾਂ, ਮੈਂ ਕਿਹਾ ਚੱਲ ਜਾਣਦਾ ਹੋਏਗਾ ਜੀ। ਤੇ ਇਹ ਜੀ ਗੱਲਾਂ ਬਾਤਾਂ ਕਰਦਾ, ਕਹਿੰਦੇ ਪਹਿਲੇ ਤਾਂ ਮੈਨੂੰ ਪਾਣੀ ਪਿਲਾਓ। ਉਹਨੂੰ ਪਾਣੀ, ਮੈਂ ਲੜਕੇ ਨੂੰ ਮੈਂ ਕਿਹਾ ਬੇਟਾ ਪਾਣੀ ਪਿਲਾਓ, ਉਹ ਪਾਣੀ ਪਿਲਾਉਣ ਲੱਗ ਗਿਆ। ਇਹ ਮੇਰੇ ਨਾਲ ਗੱਲਾਂ ਬਾਤਾਂ ਕਰੀ ਗਿਆ, ਕਹਿੰਦਾ ਮੇਰੀ ਬੇਟੀ ਦਾ ਪੈਨ ਕਾਰਡ ਬਣਾਉਣਾ ਹੈ, ਕਹਿੰਦਾ ਉਹ ਬੱਸ ਸਟੈਂਡ ਤੇ ਖੜਾ ਪਰਿਵਾਰ ਮੇਰਾ, ਕਹਿੰਦਾ ਮੈਂ ਉਹਨਾਂ ਨੂੰ ਬੁਲਾ ਲੈਣਾ, ਤੁਸੀਂ ਪੈਨ ਕਾਰਡ ਬਣਾ ਦੋਗੇ? ਮੈਂ ਕਿਹਾ ਹਾਂਜੀ, ਬਣਾ ਦਾਂਗੇ। ਤੇ ਕਹਿੰਦਾ ਚਲੋ ਠੀਕ ਹੈ। ਮੈਂ ਇਹਨੇ ਕਾਲ ਕੀਤੀ ਜੀ, ਕਾਲ ਤੇ ਕਹਿੰਦਾ ਸੰਦੀਪ ਬੇਟਾ ਤੁਸੀਂ ਅਮੀਰ ਅੰਕਲ ਦੀ ਦੁਕਾਨ ਤੇ ਆ ਜਾਓ, ਅਮੀਰ ਸਟੂਡੀਓ ਤੇ, ਤੇ ਮਾਰਕੀਟ 'ਚ ਆ ਜਾਓ ਅੰਦਰਲੀ ਸਾਈਡ ਜਿਹੜੀ ਦੁਕਾਨ ਤੇ ਬੈਠਦੇ ਆ। ਤੇ ਕਹਿੰਦੇ ਜੀ ਆਪਾਂ ਪੈਨ ਕਾਰਡ ਬਣਵਾਉਣਾ, ਤੁਸੀਂ ਨਾਲ ਆਧਾਰ ਕਾਰਡ ਵੀ ਲਈ ਆਏ ਜੀ। ਮੈਨੂੰ ਥੋੜ੍ਹਾ ਹੋ ਗਿਆ, ਮੈਂ ਕਿਹਾ ਚੱਲ ਠੀਕ ਹੈ, ਇਹਦੀ ਫੈਮਿਲੀ ਵੀ ਆ ਰਹੀ ਹੈ। ਤੇ ਇਹ ਭਾਈ ਸਾਹਿਬ ਕਹਿੰਦੇ ਵੀ ਮੈਂ ਸਕੈਨ ਕਰ ਦਿੰਦਾ, ਦਿਓ ਸਕੈਨਰ ਤੁਹਾਡਾ। ਮੈਂ ਕਿਹਾ ਲੱਗਿਆ ਜੀ, ਸਕੈਨ ਕਰ ਦਿਓ ਤੁਸੀਂ। ਇਹਨਾਂ ਨੇ ਸਕੈਨ ਕਰਤਾ ਜੀ, ਸਕੈਨ ਕਰਕੇ ਮੈਨੂੰ ਚੈੱਕ ਕਰਵਾਇਆ, ਕਹਿੰਦਾ ਆਹ ਦੇਖੋ ਜੀ, ਇਹ ਤੁਹਾਡਾ ਨਾਮ ਆ ਰਿਹਾ ਅਮੀਰ ਚੰਦ। ਮੈਂ ਕਿਹਾ ਹਾਂਜੀ, ਸਹੀ ਹੈ। ਕਹਿੰਦਾ ਚਲੋ ਠੀਕ ਹੈ। ਕਹਿੰਦਾ ਦੱਸੋ ਹੋਰ ਕਰਾਂ ਪੇਮੈਂਟ ਨਾਲ? ਮੈਂ ਕਿਹਾ ਨਹੀਂ ਕੋਈ ਨਹੀਂ, ਪੈਨ ਕਾਰਡ ਬਣਾਉਣਾ ਤੇ ਮੈਂ ਕਿਹਾ ਫਿਰ ਆਪਾਂ ਕਰ ਲਾਂਗੇ। ਕਹਿੰਦੇ ਚਲੋ ਠੀਕ ਹੈ। ਇਹਨਾਂ ਨੇ ਜੀ ਕਹਿੰਦੇ ਹੋ ਗਈ ਜੀ ਪੇਮੈਂਟ। ਮੈਂ ਦੇਖਣ ਲੱਗਿਆ ਤੇ ਕਹਿੰਦੇ ਯਾਰ ਥੋੜ੍ਹਾ ਜਿਹਾ ਨਾ ਜਲਦੀ ਕਰ ਦਿਓ, ਉਹ ਫੋਨ ਕਰੀ ਜਾਂਦੇ ਆ, ਉਹਨਾਂ ਨੂੰ ਪੇਮੈਂਟ ਜਾਣਾ ਪੀਜੀਆਈ। ਮੈਂ ਕਿਹਾ ਚੱਲ ਕੋਈ ਮਜਬੂਰੀ ਹੋਊਗੀ, ਐਮਰਜੈਂਸੀ ਹੈ। ਮੈਂ ਪੇਮੈਂਟ ਕੱਢ ਕੇ ਫੜਾਤੀ, ਮੈਂ ਕਿਹਾ ਮੈਂ ਚੈੱਕ ਕਰ ਲੈਂਦਾ ਭਾਜੀ, ਕੋਈ ਗੱਲ ਨਹੀਂ। ਇਹਨਾਂ ਨੇ ਪੇਮੈਂਟ ਗਿਣੀ, ਉਹਨੇ ਨੂੰ ਮੈਂ ਦੇਖਣ ਲੱਗ ਗਿਆ। ਇਹ ਤੁਰ ਪਏ। ਮੈਂ ਕਿਹਾ ਭਾਜੀ ਮੈਸੇਜ ਨਹੀਂ ਆਇਆ ਮੈਨੂੰ, ਰੁਕੋ ਤੁਸੀਂ। ਕਹਿੰਦਾ ਕੋਈ ਨਾ, ਤੁਸੀਂ ਚੈੱਕ ਕਰ ਲਓ, ਮੈਂ ਪੇਟੀਐਮ ਕੀਤੇ ਆ, ਮੈਂ ਪੇਮੈਂਟ ਫੜਾ ਕੇ ਆ ਜਾਂਦਾ, ਨਾਲੇ ਪੈਨ ਕਾਰਡ ਵੀ ਬਣਾਉਣਾ ਹੈ ਤੇ ਤੁਸੀਂ ਦੇਖੋ। ਮੈਂ ਕਿਹਾ ਚਲੋ ਮੈਂ ਦੇਖ ਲੈਂਦਾ। ਮੈਨੂੰ ਸ਼ੱਕ ਜਿਹਾ ਤਾਂ ਹੋਇਆ, ਪਰ ਮੈਂ ਕਿਹਾ ਚੱਲ ਮੈਂ ਦੇਖਦਾ। ਮੈਂ ਬਾਹਰ ਦੇਖਿਆ, ਪਲਟੀਨਾ ਮੋਟਰਸਾਈਕਲ ਸੀ ਇਹਨਾਂ ਕੋਲ ਬਿਨਾਂ ਨੰਬਰ ਤੋਂ, ਇਹ ਚੱਲ ਗਏ। ਮੈਂ ਫਟਾਫਟ ਚੈੱਕ ਕੀਤਾ ਜੀ, ਗੂਗਲ ਪੇ, ਫੋਨ ਪੇ, ਪੇਟੀਐਮ, ਕਿਸੇ 'ਚ ਕੋਈ ਪੇਮੈਂਟ ਨਹੀਂ ਆਈ ਸੀ। ਮੈਂ ਅਖੀਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਜੀ ਮੇਰੇ ਨਾਲ ਫਰਾਡ ਹੋ ਗਿਆ। ਪੰਜਾਬ ਪੁਲਿਸ ਨੂੰ ਇਸ ਬੰਦੇ ਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ ਜੀ। ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਇਨਸਾਨ ਦੁਕਾਨਦਾਰਾਂ ਨਾਲ, ਗਰੀਬ ਦੁਕਾਨਦਾਰਾਂ ਨਾਲ, ਜਿਨ੍ਹਾਂ ਨੇ ਪਤਾ ਨਹੀਂ ਕਿੰਨੀ ਮਿਹਨਤ ਕਰ ਕਰਕੇ ਅਸੀਂ ਪੈਸੇ ਇਕੱਠੇ ਕਰਦੇ ਆ, ਇਹ ਬੰਦੇ ਨੇ ਜਰਾ ਨਹੀਂ ਸੋਚਿਆ ਯਾਰ ਇਸ ਚੀਜ਼ ਨੂੰ। ਇਸ ਬੰਦੇ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਪੰਜਾਬ ਪੁਲਿਸ ਪਹਿਲ ਦੇ ਆਧਾਰ ਤੇ ਇਸ ਬੰਦੇ ਦੇ ਖਿਲਾਫ ਐਕਸ਼ਨ ਹੋਵੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।